ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ Gulgaly, ਠੀਕ ਹੈ, ਗੁਲਗੁਲਿਆਂ ਦੀ recipe. Gulgaly ਬਣਾਉਣ ਵਾਸਤੇ ਸਭ ਤੋਂ ਪਹਿਲਾਂ ਕੀ ਕਰਨਾ ਸੀ ਆਪਾਂ, ਜਿਹੜਾ ਕਿ ਗੁੜ ਆ ਭਿਉਂਤਾ ਹੋਇਆ ਸੀਗਾ ਪਾਣੀ 'ਚ, ਠੀਕ ਆ, ਅਤੇ ਉਹਦੇ ਜਿਹੜਾ ਉਹ ਪਾਣੀ ਹੁੰਦਾ, ਆਪਾਂ ਇਸ ਹਿਸਾਬ ਨਾਲ ਪਾਣੀ ਭਿਉਣਾ ਹੁੰਦਾ, ਮਤਲਬ ਗੁੜ ਪਾਉਣਾ ਹੁੰਦਾ ਵੀ ਜਿੰਨਾ ਕੁ ਆਪਾਂ ਆਟਾ ਕੱਢਣਾ, ਜਿਵੇਂ ਕਿੱਲੋ 2 ਕਿੱਲੋ ਆਟੇ ਦੇ ਜਿੰਨੇ ਦੇ ਵੀ ਕੱਢਣੇ ਆਪਾਂ, ਅਤੇ ਉਸ ਹਿਸਾਬ ਨਾਲ ਗੁੜ ਭਿਉਂਤਾ ਜਾਂਦਾ। ਅਤੇ ਗੁੜ ਨੂੰ ਭਿਉਂ ਕੇ ਸਾਰੇ ਆਪਾਂ ਰੱਖਤਾ ਸੀ। ਰਾਤ ਨੂੰ ਵੀ ਭਿਉਂ ਕੇ ਰੱਖ ਸਕਦੇ ਜੇਕਰ ਤੁਸੀਂ ਸੁਬਾਹ ਕੱਢਣਾ। ਅਤੇ ਚੰਗੀ ਤਰ੍ਹਾਂ ਮਲ ਕੇ ਉਹਨੂੰ ਛਾਣ ਕੇ ਅਤੇ ਉਸ ਪਾਣੀ ਨਾਲ ਆਪਾਂ ਜਿਹੜਾ ਕਿ ਆਟਾ ਗੁੰਨਣਾ ਹੁੰਦਾ। ਆਹ ਦੇਖੋ, ਹੁਣ ਆਪਾਂ ਗੁੜ ਵਾਲੇ ਪਾਣੀ ਨਾਲ ਆਟਾ ਗੁੰਨੀ ਜਾਂਦੇ, ਠੀਕ ਆ। ਇਹਦੇ 'ਚ ਹੋਰ ਤਰ੍ਹਾਂ ਕਿਸੇ ਤਰੀਕੇ ਨਾਲ ਮਿੱਠਾ ਨਹੀਂ ਪੈਂਦਾ ਗਾ, ਜਿਹੜਾ ਕਿ ਆਟੇ 'ਚ ਜਿਹੜਾ ਕਿ ਗੁੜ ਘੋਲ ਕੇ ਹੀ ਇਹਦੇ 'ਚ ਜਿਹੜਾ ਆਟੇ 'ਚ ਆਹੀ ਪਾਣੀ ਪੈਂਦਾ। ਤੇ ਆਹ ਦੇਖੋ, ਆਟਾ ਜਿਹੜਾ ਐਵੇਂ ਦਾ ਬਣਾਉਣਾ, ਨਾ ਤਾਂ ਆਪਾਂ ਜ਼ਿਆਦਾ ਪਤਲਾ ਬਣਾਉਣਾ ਵੀ ਆਪਾਂ ਪਾਣੀ ਵਾਂਗੂ ਜਮਾਂ ਐਵੇਂ ਕਰ ਲਈਏ, ਅਤੇ ਨਾ ਹੀ ਆਪਾਂ ਇਹਨੂੰ ਕਰੜਾ ਰੱਖਣਾ। ਤੁਸੀਂ ਦੇਖੋ ਆਟੇ ਨੂੰ ਕਿਹੜੇ ਹਿਸਾਬ ਨਾਲ ਬਣਾਉਣਾ। ਆਪਾਂ ਆਟਾ ਗੁੰਨਦੇ ਆ ਹੁਣ, ਆਹ ਦੇਖੋ। ਅਤੇ ਜਿਹੜੇ Gulgaly ਆ ਨੇ, ਮੇਰੇ ਵਰਗਿਆਂ ਨੂੰ ਜਾਂ ਆਪਣੇ ਮੇਰੀਆਂ ਵਰਗੀਆਂ ਭੈਣਾਂ ਨੂੰ ਕਿਸੇ ਨੂੰ ਨਹੀਂ ਬਣਾਉਣੇ ਆਉਂਦੇ ਹੋਣੇ, ਅਤੇ ਮੈਨੂੰ ਵੀ ਨਹੀਂ ਆਉਂਦੇ ਗੇ। ਅਤੇ ਇਹ ਸਿਰਫ ਆਪਣੇ ਜਿਹੜੇ ਦਾਦੀਆਂ ਨਾਨੀਆਂ ਨੂੰ ਹੀ ਬਣਾਉਣੇ ਆਉਂਦੇ ਆ ਅਤੇ ਉਹ ਹੀ ਬਣਾਉਂਦੀਆਂ ਅੱਜ ਤੱਕ ਬਸ। ਹਾਂ, ਥੋੜ੍ਹੇ ਬਹੁਤੇ ਬਣਾਉਣੇ ਸਿੱਖ ਲੈਂਦੀਆਂ ਕੋਈ ਭੈਣਾਂ ਅਤੇ ਚਲੋ ਬਣਾ ਵੀ ਲੈਂਦੀਆਂ, ਪਰ ਜਿਹੜੇ ਉਹਨਾਂ ਦੇ ਹੱਥਾਂ ਦਾ ਸਵਾਦ ਆ ਉਹ ਉਹਨਾਂ 'ਚ ਹੀ ਆ ਸਿਰਫ, ਠੀਕ ਆ। ਆਪਾਂ ਨੂੰ ਉਹਨਾਂ ਦੇ ਸਵਾਦ ਵਰਗੇ ਨਹੀਂ ਬਣਾ ਸਕਦੇ, ਕਿਉਂਕਿ ਕੋਈ ਭੈਣ ਤੋਂ ਕਰੜੇ ਬਣ ਜਾਂਦੇ, ਕੋਈ ਤੋਂ ਪੋਲੇ ਬਣ ਜਾਂਦੇ, ਕਿਸੇ ਤੋਂ ਵਿੰਗੇ ਬਣ ਜਾਂਦੇ, ਕਿਸੇ ਤੋਂ ਟੇਢੇ ਬਣ ਜਾਂਦੇ ਆ। ਪਰ ਜਿਹੜੇ ਉਹਨਾਂ ਦੇ ਆ ਉਹ ਸਾਰੇ ਵਧੀਆ ਬਣਾਉਂਦੀਆਂ ਅਤੇ ਉਹਨਾਂ ਦਾ ਮਿੱਠਾ ਵੀ ਵਧੀਆ ਹੁੰਦਾ ਅਤੇ ਪੋਲੇ ਵੀ ਉਹਨਾਂ ਦੇ ਹੱਥ ਦੇ ਬਹੁਤ ਹੁੰਦੇ ਆ। ਦੇਖੋ, ਹੁਣ ਆਟਾ ਐਵੇਂ ਆਪਾਂ ਗੁੰਨ ਲੈਣਾ। ਤੁਸੀਂ ਆਟੇ ਦਾ ਧਿਆਨ ਰੱਖਿਓ, ਆਟਾ ਕਿਵੇਂ ਗੁੰਨਣਾ ਆਪਾਂ। ਬਸ ਆਟਾ ਨਾ ਤਾਂ ਜ਼ਿਆਦਾ ਕਰੜਾ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਢਿੱਲਾ ਹੋਣਾ ਚਾਹੀਦਾ, ਬਸ ਵੀ ਲੇਵੀ ਵਾਂਗੂ ਵੀ ਨਹੀਂ ਹੋਣਾ ਚਾਹੀਦਾ। ਅਤੇ ਆਪਾਂ ਗੁੰਨ ਕੇ ਆਟਾ 20 ਕੁ ਮਿੰਟ ਪਿਆ ਰਹਿਣ ਦੇਣਾ, ਮਤਲਬ ਕਿ 20 ਤੋਂ 15-20 ਮਿੰਟ ਪਿਆ ਰਹਿਣ ਦੇਣਾ। ਉਸ ਤੋਂ ਬਾਅਦ ਆਪਾਂ ਇਹ ਬਣਾਉਣੇ ਸ਼ੁਰੂ ਕਰਨੇ। ਇਹਦੇ 'ਚ ਹੋਰ ਕੋਈ ਤੀਸਰੀ ਚੀਜ਼ ਨਹੀਂ ਪਈ, ਸਿਰਫ ਕਣਕ ਦਾ ਆਟਾ ਅਤੇ ਗੁੜ, ਦੋ ਹੀ ਚੀਜ਼ਾਂ ਦੇ Gulgaly ਜਿਹੜੇ ਬਣ ਜਾਂਦੇ ਆ, ਠੀਕ ਆ। ਅਤੇ ਇਹ ਸਾਉਣ ਦੀ ਜਿਹੜੀ ਮੇਨ ਡਿਸ਼ ਆ, ਸਾਉਣ ਦੇ ਵਿੱਚ ਜਦੋਂ ਵੀ ਮੀਂਹ ਪੈਂਦਾ ਅਤੇ ਹਰ ਘਰ ਵਿੱਚ ਜਿਹੜੀ ਕਿ Gulgaly ਬਣਾਏ ਜਾਂਦੇ ਆ ਅਤੇ ਟੇਸਟੀ ਵੀ ਬੜੇ ਲੱਗਦੇ ਇਹ ਖਾਣ 'ਚ, ਪਰ ਹੁਣ ਦੇ ਬੱਚੇ ਜਿਹੜੇ ਬਹੁਤ ਘੱਟ ਖਾਂਦੇ ਆ। ਦੇਖੋ, ਬਸ ਆਪਣਾ ਹੁਣ ਜਿਹੜਾ ਆਟਾ ਇਹ ਤਿਆਰ ਹੋਣ ਵਾਲਾ। ਕਈ ਕੀ ਕਰਦੇ ਆ, ਆਟਾ ਨੂੰ ਜਿਹੜਾ ਕੀ ਆ ਪਾਣੀ ਘੋਲ ਲੈਂਦੇ ਆ, ਪਹਿਲਾਂ ਗੁੜ ਘੋਲ ਲੈਂਦੇ ਆ ਅਤੇ ਉਹਦੇ 'ਚ ਆਟਾ ਪਾ ਕੇ ਐਵੇਂ ਲੇਵੀ ਜਿਹੀ ਬਣਾ ਲੈਂਦੇ ਆ। ਐਵੇਂ ਨਹੀਂ, ਆਟੇ ਵਾਂਗੂ ਪਹਿਲਾਂ ਇਹਨੂੰ ਗੁੰਨਣਾ, ਫਿਰ ਵਧੀਆ ਬਣਦੇ ਆ Gulgaly ਵੀ ਆਟੇ ਵਾਂਗੂ। ਫਿਰ ਬਾਅਦ 'ਚ ਇਹਨੂੰ ਹੌਲੀ ਹੌਲੀ ਢਿੱਲਾ ਕਰੀ ਜਾਣਾ। ਐਂ ਨਹੀਂ ਹੁੰਦਾ ਵੀ ਪਹਿਲਾਂ ਹੀ ਤੁਸੀਂ ਲੇਵੀ ਵਾਂਗੂ ਆਟਾ ਘੋਲ ਲਓ, ਜਿਵੇਂ ਆਪਾਂ ਵੇਸਣ ਘੋਲ ਲੈਂਦੇ ਹਾਂ ਚਲੋ ਵੀ ਪਕੌੜਿਆਂ ਵਾਸਤੇ, ਉਵੇਂ ਨਹੀਂ ਕਰਨਾ ਇਹਨੂੰ, ਠੀਕ ਆ। ਆਹ ਦੇਖੋ, ਬਸ ਆਪਾਂ ਇਹਨੂੰ ਆਟੇ ਨੂੰ ਜਿਹੜਾ ਕਿ ਹੌਲੀ ਹੌਲੀ ਢਿੱਲਾ ਕਰੀ ਜਾਣਾ, ਐਵੇਂ ਮੁੱਕੀ ਦਿੰਦੇ ਦਿੰਦੇ ਢਿੱਲਾ ਕਰੀ ਜਾਣਾ ਇਹਨੂੰ। ਲਓ ਜੀ, ਹੁਣ ਆਪਾਂ ਆਟਾ ਬਸ ਤਿਆਰ ਹੋਣ ਵਾਲਾ ਹੀ ਆ। ਤੇ ਇੱਕ ਇਹ ਜਿਹੜਾ ਪਾਣੀ ਆ, ਤੁਸੀਂ ਗੁੜ ਵਾਲੀ ਜਿਹੜੀ ਰਾਤ ਨੂੰ ਭਿਉਂਗੇ, ਗੁੜ ਨੂੰ ਜਦੋਂ ਪਾਣੀ 'ਚ ਭਿਉਣਾ ਤੇ ਉਹਨੂੰ ਬਾਅਦ 'ਚੋਂ ਪੁਣ ਕੇ ਪਾਉਣਾ, ਤੁਸੀਂ ਉਵੇਂ ਨਹੀਂ ਭਿਉਣਾ, ਕਿਉਂਕਿ ਹਮੇਸ਼ਾ ਹੀ ਗੁੜ ਦੇ ਵਿੱਚ ਡੱਕੇ ਬਰੀਕ ਬਰੀਕ ਜ਼ਰੂਰ ਹੁੰਦੇ ਹੀ ਆ, ਛੋਟੀਆਂ ਛੋਟੀਆਂ ਡਲੀਆਂ ਜਿਹੀਆਂ ਹੁੰਦੀਆਂ ਜਿਹੜੀਆਂ ਕਿ ਗੰਨੇ ਦੀਆਂ ਹੁੰਦੀਆਂ ਤੇ ਕਰਚੇ ਜਿਹੇ ਹੁੰਦੇ ਹੀ ਆ। ਤੇ ਇਸ ਕਰਕੇ ਪਹਿਲਾਂ ਉਹ ਪਾਣੀ ਨੂੰ ਪੁਣ ਲੈਣਾ, ਇਹ ਧਿਆਨ ਜ਼ਰੂਰ ਰੱਖਣਾ, ਨਹੀਂ ਤਾਂ ਫਿਰ ਉਹ ਆਪਣਾ ਨਾ ਖਰਾਬ ਹੋ ਜਾਣਗੇ। ਪਹਿਲਾਂ ਪੁਣ ਕੇ ਉਸ ਤੋਂ ਬਾਅਦ ਤੁਸੀਂ ਉਹ ਪੁਣੇ ਹੋਏ ਪਾਣੀ ਨਾਲ ਆਟਾ ਗੁੰਨ੍ਹਣਾ ਸ਼ੁਰੂ ਕਰਨਾ। ਸਾਰਾ ਗੁੜ ਐਂ ਚੰਗੀ ਤਰ੍ਹਾਂ ਜਦੋਂ ਆਪਾਂ ਰਾਤ ਨੂੰ ਭਿਉਂਤਾ, ਉਹਨੂੰ ਸੁਬਾਹ ਉੱਠ ਕੇ ਮਲ ਕੇ ਐਂ ਚੰਗੀ ਤਰ੍ਹਾਂ ਪੂਰਾ ਉਹਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਹੱਥ ਨਾਲ ਫਿਰ ਉਹਨੂੰ ਪੁਣਨਾ, ਪੁਣ ਕੇ ਉਸ ਤੋਂ ਬਾਅਦ ਆਟਾ ਗੁੰਨ੍ਹਣਾ ਉਹਦਾ। ਲਓ ਜੀ, ਆਹ ਦੇਖੋ, ਆਪਣਾ ਆਟਾ ਜਿਹੜਾ ਐਵੇਂ ਦਾ ਹੋ ਗਿਆ ਹੁਣ। ਨਾ ਤਾਂ ਇਹ ਜ਼ਿਆਦਾ ਪਤਲਾ ਦੇਖੋ ਤੁਸੀਂ, ਨਾ ਹੀ ਜ਼ਿਆਦਾ ਕਰੜਾ ਇਹ, ਠੀਕ ਆ। ਲਓ ਜੀ, ਐਵੇਂ ਰੱਖ ਲੈਣਾ ਆਪਣਾ ਆਟਾ। ਆਹ ਦੇਖੋ ਹੁਣ ਤੁਸੀਂ, ਆਟਾ ਲੇਵੀ ਵਾਂਗੂ ਵੀ ਨਹੀਂ ਬਣਾਉਣਾ, ਬਸ ਐਵੇਂ ਜਿਹੇ ਦਾ ਰੱਖਣਾ। ਤੇ ਹੁਣ ਆਪਾਂ 10 ਤੋਂ 15 ਮਿੰਟ ਇਹਨੂੰ ਪਿਆ ਰਹਿਣ ਦਿਆਂਗੇ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਫਿਰ ਬਣਾਉਣੇ ਸ਼ੁਰੂ ਕਰਾਂਗੇ। ਲਓ, ਬਣ ਗਿਆ ਨਾ? ਉਹ ਦੇਖੋ, ਆਪਾਂ ਇੱਕ ਦੂਸਰੇ ਭਾਂਡੇ 'ਚ ਇਹਨੂੰ ਕੱਢਤਾ ਪਰਾਤ 'ਚੋਂ, ਕਿਉਂਕਿ ਇਹ ਹੁਣ ਢੱਕਣਾ ਹੋਊਗਾ। 10 ਤੋਂ 15 ਮਿੰਟ ਆਪਾਂ ਇਹਨੂੰ ਪਿਆ ਰਹਿਣ ਦੇਣਾ, ਫਿਰ ਆਪਾਂ ਇਹਦੇ Gulgaly ਬਣਾਉਣੇ ਸ਼ੁਰੂ ਕਰਨੇ। ਲਓ ਜੀ, ਹੁਣ ਕੜਾਹੀ 'ਚ ਜਿਹੜਾ ਤੇਲ ਪਾ ਕੇ ਤੇ ਐਵੇਂ ਬਣਨਗੇ। ਕੀ ਕਰਨਾ, ਪਹਿਲਾਂ ਕੜਾਹੀ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਸੁਕਾ ਲੈਣਾ। ਜਦੋਂ ਸੁਕਾ ਲਈ, ਫੁੱਲ ਅੱਗ 'ਤੇ ਕੜਾਹੀ ਗਰਮ ਹੋ ਗਈ ਜਦੋਂ, ਤੇ ਫਿਰ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ, ਠੀਕ ਆ। ਲਓ ਜੀ, ਹੁਣ ਆਪਾਂ ਤੇਲ ਪਾਉਣੇ ਆ ਇਹਦੇ 'ਚ। ਤੇਲ ਤੁਸੀਂ ਉਸ ਹਿਸਾਬ ਨਾਲ ਪਾਉਣਾ ਵੀ ਜਿੰਨੇ ਕੁ ਤੁਸੀਂ ਕੱਢਣੇ। ਆਏਂ ਨਹੀਂ ਵੀ ਤੇਲ ਥੋੜ੍ਹੇ ਜਿਹੇ 'ਚ ਨਹੀਂ ਨਿਕਲਦੇ, ਖੁੱਲ੍ਹੇ ਜਿਹੇ ਤੇਲ 'ਚ, ਜਿਹਦੇ 'ਚ ਪੂਰੀ ਤਰ੍ਹਾਂ ਡੁੱਬ ਜਾਣ, ਉਹ ਓਨੇ ਕੁ ਤੇਲ 'ਚ ਨਿਕਲਦੇ ਆ ਇਹ। ਐਂ ਨਹੀਂ ਵੀ ਆਪਾਂ ਕੜਛੀ ਦੋ ਕੜਛੀਆਂ ਤੇਲ ਪਾ ਲਈਆਂ ਤੇ ਚਲੋ ਜੀ ਕੱਢ ਲਾਂਗੇ, ਐਵੇਂ ਨਹੀਂ ਹੁੰਦਾ। ਇਹਦੇ 'ਚ ਤੇਲ ਵਾਹਵਾ ਪੈਂਦਾ, ਇਸ ਕਰਕੇ ਸਰ੍ਹੋਂ ਦਾ ਹੀ ਤੇਲ ਜ਼ਿਆਦਾ ਯੂਜ਼ ਕਰਿਓ, ਰਿਫੈਂਡ ਰਫੂੰਡ 'ਚ ਨਾ ਬਣਾਇਓ, ਕਿਉਂਕਿ ਜਿਹੜਾ ਰਿਫੈਂਡ 'ਚ ਬਣੇ ਹੁੰਦੇ ਆ ਉਹ ਉਹੋ ਜਿਹਾ ਟੇਸਟ ਨਹੀਂ ਆਉਂਦਾ, ਸਰ੍ਹੋਂ ਦੇ ਤੇਲ ਵਾਲਾ ਟੇਸਟ ਜਿਹੜਾ ਕਿ ਗੁਲਗੁਲਿਆਂ 'ਚੋਂ ਆਉਣਾ।
ਤੇ ਚੁੱਲ੍ਹੇ 'ਤੇ ਹੀ ਜ਼ਿਆਦਾ ਸਵਾਦ ਬਣਦੇ। ਇੱਕ ਗੱਲ ਹੋਰ, ਇਹਨੂੰ ਗੈਸ 'ਤੇ ਵੀ ਨਹੀਂ ਵਧੀਆ ਬਣਦੇ ਓਨੇ। ਆਹ ਦੇਖੋ, ਹੁਣ ਆਪਾਂ ਤੇਲ ਆ ਜਿਹੜਾ ਪਾ ਲਿਆ। ਦੇਖੋ ਕਿਵੇਂ ਤੇਲ ਪਾਉਣੇ ਆਪਾਂ, ਕਿੰਨਾ ਕੁ ਪਾਉਣੇ ਆ। ਤੇ ਖੁੱਲ੍ਹਾ ਜਿਹਾ ਤੇਲ ਆ। ਜਦੋਂ ਤੇਲ ਪੂਰਾ ਗਰਮ ਹੋ ਗਿਆ, ਪੂਰੀਆਂ ਭਾਫਾਂ ਛੱਡਣ ਲੱਗ ਗਿਆ, ਫਿਰ ਆਪਾਂ ਇਹਦੇ 'ਚ Gulgaly ਪਾਉਣੇ ਸ਼ੁਰੂ ਕਰਨੇ ਆ। ਦੇਖੋ, ਅੱਗ ਪੂਰੀ ਮੱਚੀ ਜਾਂਦੀ ਲੱਕੜਾਂ ਦੇ ਨੀਚੇ, ਠੀਕ ਆ। ਲਓ ਜੀ, ਹੁਣ ਪਾਉਣੇ ਸ਼ੁਰੂ ਕਰ ਦੇਣੇ ਐਵੇਂ ਕਰਕੇ। ਦੇਖੋ, ਬੇਬੇ ਨੇ ਪਾਉਣੇ ਸ਼ੁਰੂ ਕਰਤੇ ਆ ਹੁਣ। ਤੇ ਫੁੱਲ ਫੁੱਲ ਕੇ ਵਧੀਆ ਬਣ ਗਏ, ਪੋਲੇ ਪੋਲੇ ਪੂਰੇ। ਤੇ ਕਿਹਨੇ ਕਿਹਨੇ Gulgaly ਮੀਂਹ ਪਏ 'ਚ ਬਣਾ ਲਏ ਆ, ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਆ। ਤੇ ਕਿਹਦੇ ਕਿਹਦੇ ਫੇਵਰਟ ਆ ਇਹ? ਮੈਨੂੰ ਤਾਂ ਬਹੁਤ ਸਵਾਦ ਲੱਗਦੇ ਆ, ਪਰ ਅੱਜ ਜਿਹੜੇ ਛੋਟੇ ਬੱਚੇ, ਮੇਰੀ ਗੁੜੀਆ ਨੂੰ ਬਿਲਕੁਲ ਪਸੰਦ ਨਹੀਂ। ਉਹ ਤਾਂ ਇੱਕ ਖਾ ਕੇ ਹੂੰ ਹੂੰ ਐਵੇਂ ਕਰਨ ਲੱਗ ਜਾਂਦੀ ਆ, ਬਸ ਇਹ ਕੀ ਆਖ ਦਿੰਦੀ ਆ, ਠੀਕ ਆ। ਹੁਣ ਦੇ ਬੱਚੇ ਨਹੀਂ ਖਾਂਦੇ ਗੇ, ਬਹੁਤ ਘੱਟ ਆ, ਕੋਈ ਬੱਚਾ ਹੀ ਆ ਜਿਹੜਾ ਖਾਂਦਾ। ਤੇ ਪਹਿਲਾਂ ਤਾਂ ਇਹੀ ਚੀਜ਼ਾਂ ਬੜੀਆਂ ਫੇਵਰਟ ਹੁੰਦੀਆਂ ਸੀ ਵੀ ਚਲੋ ਮੀਂਹ ਪੈ ਗਿਆ, Gulgaly ਬਣਾ ਲਓ, ਪੂੜੇ ਬਣਾ ਲਓ, ਖੀਰ ਬਣਾ ਲਓ, ਠੀਕ ਆ। ਕਿਉਂਕਿ ਅੱਗੇ ਉਸ ਹੋਰ ਉਹ ਚੀਜ਼ਾਂ ਹੁੰਦੀਆਂ ਹੀ ਨਹੀਂ ਸੀ ਐਕਸਟਰਾ ਬਣਾਉਣ ਵਾਸਤੇ ਰੋਟੀ ਸਬਜ਼ੀ ਤੋਂ। ਹੁਣ ਤਾਂ ਬੱਚੇ ਕਦੇ ਮੈਗੀ, ਕਦੇ ਕੁਛ, ਕਦੇ ਕੁਛ। ਆ ਦੇਖੋ, ਹੁਣ ਫੁੱਲ ਫੁੱਲ ਕੇ ਨਿਕਲੇ ਆਉਂਦੇ ਆ। ਜਦੋਂ ਪੂਰਾ ਇਹਨਾਂ ਨੇ ਲਾਲ ਲਾਲ ਹੋ ਜਾਣ ਤਾਂ ਫਿਰ ਇਹਨੂੰ ਆਪਾਂ ਬਾਹਰ ਕੱਢਣਾ। ਤੇਲ ਆ ਜਿਹੜਾ ਪੂਰਾ, ਆਪਾਂ ਅੱਗ ਆ ਜਿਹੜੀ ਨੀਚੇ ਵਾਹਵਾ ਰੱਖਣੀ ਆ ਤਾਂ ਕਿ ਤੇਲ ਜਿਹੜਾ ਠੰਡਾ ਨਾ ਪਵੇ। ਆਪਾਂ ਤੇਲ ਦੇ ਹਿਸਾਬ ਨਾਲ ਵਿੱਚ ਹੀ ਪਾ ਸਕਦੇ ਹਾਂ, 6 ਤੋਂ 7 ਇੱਕੇ ਵਾਰੀ 'ਚ ਪਾ ਸਕਦੇ ਹੁੰਦੇ ਆਪਾਂ। ਆਹ ਦੇਖੋ, ਐਵੇਂ ਝਾਰਨੀ 'ਚ ਕੱਢ ਕੱਢ ਕੇ ਆਪਾਂ ਅਖਬਾਰ 'ਚ ਰੱਖ ਲੈਣੇ ਆ। ਲਓ ਜੀ, ਖਾਣ ਲਈ ਤਿਆਰ ਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਜੇ। ਤੇ ਕਿਹਨੇ ਕਿਹਨੇ ਬਣਾ ਲਏ ਜ਼ਰੂਰ ਦੱਸਿਓ, ਮੀਂਹ ਕਿੱਥੇ ਕਿੱਥੇ ਪੈ ਗਿਆ ਤੇ ਕਿਹਨੇ ਕਿਹਨੇ Gulgaly ਤੇ ਪੂੜੇ ਬਣਾ ਲਏ ਆ, ਠੀਕ ਆ। ਲਓ, ਐਵੇਂ ਕਰ ਕਰਕੇ ਨਾ ਪਾਣੀ ਲਾ ਲਾ ਕੇ ਫਿਰ ਆਪਾਂ ਵਿੱਚ ਪਾਉਣੇ ਹੁੰਦੇ ਆ। ਆਹ ਦੇਖੋ, ਬਸ ਆਟਾ ਤੁਸੀਂ ਸਹੀ ਰੱਖਣਾ। Okay, bye.